ਨਾਲ ਬੈਠੇ ਸੀ, ਮੇਰੀ ਟਾਈਮ ਹੈ ਬੋਲਣ ਦੀ। ਮੈਂ ਕਿਹਾ ਜੀ ਬੋਲਣ ਦਾ ਕੋਈ ਫਾਇਦਾ ਨਹੀਂ, ਮੈਂ ਤਾਂ ਇਕੱਲਾ ਸਵਾਲ ਹੀ ਪੰਜ ਪੁੱਛਦੇ ਆ। ਮੈਂ ਕਿਹਾ ਜੀ ਮੇਰਾ ਇੱਕ ਸਵਾਲ ਹੈ, ਚੰਨੀ ਸਾਹਿਬ ਤੁਸੀਂ ਸਾਰੇ ਲੀਡਰ ਹੋ, ਸਾਰੇ ਕਾਂਗਰਸੀ ਬੈਠੇ ਹੋ, ਮੈਨੂੰ ਪੰਜ ਚੀਜ਼ਾਂ ਦੱਸ ਦਿਓ ਜਿਹੜੀ 20 ਸਾਲ ਤੁਹਾਡਾ ਰਾਜ ਰਿਹਾ ਅਲੱਗ-ਅਲੱਗ ਮੁੱਖ ਮੰਤਰੀਆਂ ਥੱਲੇ, ਪੰਜ ਚੀਜ਼ਾਂ ਦੱਸ ਦਿਓ ਜਿਹੜੀ ਤੁਸੀਂ ਪੰਜਾਬ ਵਿੱਚ ਬਣਾਈਆਂ। ਕੋਈ ਪੰਜ ਚੀਜ਼ਾਂ, ਕੋਈ ਵੀ ਪੰਜ ਚੀਜ਼ਾਂ। ਇੱਕ ਦੂਜੇ ਨੂੰ ਪੁੱਛਣ ਲੱਗੇ, ਖੁਸਫੁਸ ਕਰਨ ਲੱਗੇ, ਯਾਰ ਦੱਸ ਕੀ ਬਣਿਆ, ਕਹਿੰਦਾ ਮੈਨੂੰ ਤਾਂ ਪਤਾ ਨਹੀਂ, ਤੂੰ ਦੱਸ। ਕਰਦੇ ਕਰਦੇ ਇੱਕ ਦੋ ਮਿੰਟ ਲਈ ਮੈਂ ਕਿਹਾ ਛੱਡੋ ਪੰਜ, ਚਾਰ ਦੱਸ ਦਿਓ। ਫਿਰ ਇੱਕ ਦੂਜੇ ਨੂੰ ਖੁਸਫੁਸ ਕਰਨ ਲੱਗੇ, ਚਲੇ ਮੈਂ ਕਿਹਾ ਚਲੋ ਤਿੰਨ ਦੱਸ ਦਿਓ। ਤੁਸੀਂ ਸੁਣਿਆ ਦੇਖਿਆ ਸੀ ਟੀਵੀ ਤੇ? ਅਖੀਰ 'ਚ ਮੈਂ ਹੱਥ ਜੋੜ ਕੇ ਨਾ ਇੱਕ ਹੀ ਦੱਸ ਦਿਓ ਗੁਰੂ। ਚੰਨੀ ਉੱਠ ਕੇ ਬੜਾ ਸ਼ੇਰ ਬਣਿਆ, ਹਾਂ ਜੀ ਸੜਕਾਂ ਤੇ ਪੈਚ ਲਾਏ ਆ, ਹੁਣ ਆਹ ਕੰਮ ਕੀਤਾ, ਬਹਾਦਰੀ ਹੈ ਜਿਹੜੇ ਡਿਵੈਲਪਮੈਂਟ ਹੋਈ ਆ। ਜੇ ਪਿੰਡ 'ਚ ਕੋਈ ਸਕੂਲ ਹੋਏ, ਧਰਮਸ਼ਾਲਾ, ਪਤਾ ਕਰੋ ਕਦੋਂ ਬਣਿਆ, ਉਦੋਂ ਹੀ ਬਣਾ ਹੋਣਾ ਜਦੋਂ akali dal ਦੀ ਸਰਕਾਰ ਹੈ। ਗਰੀਬ ਨੂੰ ਆਟਾ ਦਾਲ, ਸ਼ਗਨ, ਪੈਨਸ਼ਨ, ਸਾਰੀਆਂ ਹੀ ਸਹੂਲਤਾਂ ਦੇਣ ਵਾਲਾ ਇੱਕ ਵੀ ਨਿਸ਼ਾਨੀ ਕਾਂਗਰਸ ਦੀ ਨਹੀਂ। ਮੈਂ ਕਹਿੰਦਾ ਤੁਸੀਂ ਜ਼ੋਰ ਲਾ ਲਿਓ ਲਿਖਣ ਦੀ, ਲੱਭਣ ਦੀ, ਸੋਚਣ ਦੀ ਕਿ ਕਾਂਗਰਸ ਨੇ ਬਣਾਇਆ ਕੀ ਆ ਪੰਜਾਬ, ਤੁਹਾਨੂੰ ਦੱਸ ਨਹੀਂ ਸਕਦੇ। ਮੈਂ ਆਹ ਸਵਾਲ ਅਸੈਂਬਲੀ 'ਚ ਵੀ ਪੁੱਛਿਆ ਸੀ, ਸਾਡੀ ਬਹਿਸ ਚੱਲ ਪਈ, ਦੂਜੇ ਪਾਸੇ ਚੰਨੀ ਤੇ ਬੀਬੀ ਭੱਠਲ ਤੇ ਸਾਰੇ ਕਾਂਗਰਸੀ ਬੈਠੇ ਤੇ ਮੈਂ ਇਧਰਲੇ ਪਾਸੇ ਵੱਡੇ ਬਾਦਲ ਸਾਹਿਬ ਨਾਲ ਬੈਠੇ ਸੀ। ਮੇਰੀ ਟਾਈਮ ਹੈ ਬੋਲਣ ਦੀ। ਮੈਂ ਕਿਹਾ ਜੀ ਬੋਲਣ ਦਾ ਕੋਈ ਫਾਇਦਾ ਨਹੀਂ, ਮੈਂ ਤਾਂ ਇਕੱਲਾ ਸਵਾਲ ਹੀ ਪੰਜ ਪੁੱਛਦੇ ਆ। ਮੈਂ ਕਿਹਾ ਜੀ ਮੇਰਾ ਇੱਕ ਸਵਾਲ ਹੈ, ਚੰਨੀ ਸਾਹਿਬ ਤੁਸੀਂ ਸਾਰੇ ਲੀਡਰ ਹੋ, ਸਾਰੇ ਕਾਂਗਰਸੀ ਬੈਠੇ ਹੋ, ਮੈਨੂੰ ਪੰਜ ਚੀਜ਼ਾਂ ਦੱਸ ਦਿਓ ਜਿਹੜੀ 20 ਸਾਲ ਤੁਹਾਡਾ ਰਾਜ ਰਿਹਾ ਅਲੱਗ-ਅਲੱਗ ਮੁੱਖ ਮੰਤਰੀਆਂ ਥੱਲੇ, ਪੰਜ ਚੀਜ਼ਾਂ ਦੱਸ ਦਿਓ ਜਿਹੜੀ ਤੁਸੀਂ ਪੰਜਾਬ ਵਿੱਚ ਬਣਾਈਆਂ। ਕੋਈ ਪੰਜ ਚੀਜ਼ਾਂ, ਕੋਈ ਵੀ ਪੰਜ ਚੀਜ਼ਾਂ। ਇੱਕ ਦੂਜੇ ਨੂੰ ਪੁੱਛਣ ਲੱਗੇ, ਖੁਸਫੁਸ ਕਰਨ ਲੱਗੇ, ਯਾਰ ਦੱਸ ਕੀ ਬਣਿਆ, ਕਹਿੰਦਾ ਮੈਨੂੰ ਤਾਂ ਪਤਾ ਨਹੀਂ, ਤੂੰ ਦੱਸ। ਕਰਦੇ ਕਰਦੇ ਇੱਕ ਦੋ ਮਿੰਟ ਲਈ ਮੈਂ ਕਿਹਾ ਛੱਡੋ ਪੰਜ, ਚਾਰ ਦੱਸ ਦਿਓ। ਫਿਰ ਇੱਕ ਦੂਜੇ ਨੂੰ ਖੁਸਫੁਸ ਕਰਨ ਲੱਗੇ, ਚਲੇ ਮੈਂ ਕਿਹਾ ਚਲੋ ਤਿੰਨ ਦੱਸ ਦਿਓ। ਤੁਸੀਂ ਸੁਣਿਆ ਦੇਖਿਆ ਸੀ ਟੀਵੀ ਤੇ? ਅਖੀਰ 'ਚ ਮੈਂ ਹੱਥ ਜੋੜ ਕੇ ਨਾ ਇੱਕ ਹੀ ਦੱਸ ਦਿਓ ਗੁਰੂ। ਚੰਨੀ ਉੱਠ ਕੇ ਬੜਾ ਸ਼ੇਰ ਬਣਿਆ, ਹਾਂ ਜੀ ਸੜਕਾਂ ਤੇ ਪੈਚ ਲਾਏ ਆ, ਹੁਣ ਆਹ ਕੰਮ ਕੀਤਾ, ਬਹਾਦਰੀ ਹੈ ਜਿਹੜੇ। ਤੇ ਚੰਨੀ ਨਾਲੋਂ ਤਾਂ ਮਾੜੇ ਆ ਝਾੜੂ ਵਾਲੇ, ਹੁਣ ਟਰਾਂਸਫਾਰਮਰਾਂ ਤੇ ਵੀ ਉਦਘਾਟਨ ਕਰਨ ਲੱਗ ਗਏ। ਟਰਾਂਸਫਾਰਮਰ ਤਾਂ ਮਤਲਬ ਜਥੇਦਾਰ ਹੀ ਨਵਾਂ ਲਾ ਲੈ ਆਉਂਦਾ ਸੀ ਆਪਣੀ ਸਰਕਾਰ ਹੈ, ਇੰਨੀ ਪਾਵਰ ਤਾਂ ਜਥੇਦਾਰ ਕੋਲੇ ਸੀ, ਸਾਡੇ ਕੋਲੇ ਟਰਾਂਸਫਾਰਮਰ ਤੇ ਇਹ ਦੂਜੀਆਂ ਚੀਜ਼ਾਂ। ਆਹ ਤਾਂ ਹਾਲਾਤ ਹੈ ਯਾਰ, ਮੈਂ ਤੁਹਾਨੂੰ ਸਹੀ ਦੱਸਾਂ ਪਤਾ ਨਹੀਂ ਕੀ ਹੋਇਆ, ਆ 10 ਸਾਲ ਖਰਾਬ ਹੋ ਗਏ ਆਪਣੇ। ਜਿਸ ਸਪੀਡ ਨਾਲ ਆਪਣਾ ਕੰਮ ਚੱਲ ਪਿਆ ਸੀ, ਸੜਕਾਂ, ਸਕੂਲ, ਹਸਪਤਾਲ, ਬੜੀਆਂ ਫੈਕਟਰੀਆਂ, ਸਾਰਾ ਕੇਰਾਂ ਹੀ ਬ੍ਰੇਕ ਲਾਤੇ ਤੇ ਆ 10 ਸਾਲ ਤਾਂ ਜਮਾਂ ਹੀ ਪਿੱਛੇ ਚਲੇ ਗਏ। ਇਸ ਕਰਕੇ ਹੋਰ ਨਾ ਕੋਈ ਨਵਾਂ ਬੰਦਾ ਆ ਕੇ ਕਹੇ ਕਿ ਇੱਕ ਮੌਕਾ ਸਾਨੂੰ ਦਿਓ ਤੇ ਉਹਨੂੰ ਮਗਰ ਲੱਗ ਜਾਓ, ਫਿਰ ਤਾਂ ਜਮਾਂ ਹੀ ਕੰਮ ਖਰਾਬ ਹੋਊਗਾ।
ਹੁਣ ਆਹ ਜਿਹੜਾ ਪਰਿਵਾਰ ਹੈ ਕੰਚਨਪ੍ਰੀਤ ਦੀ, ਆਹ ਧਰਮੀ ਫੌਜੀ ਪਰਿਵਾਰ ਹੈ। ਕਈ ਲੋਕਾਂ ਨੂੰ ਪਤਾ ਨਹੀਂ।